ਆਈਟੀਆਈ ਗਿਆ, ਉੱਥੇ ਜਿਹੜੇ ਮੁੰਡੇ ਟੌਪ ਦੇ ਐਥਲੀਟ ਆ, ਗੋਲਡ ਮੈਡਲ ਜਿੱਤ ਚੁੱਕੇ ਆ, ਉਹ ਵਿਚਾਰੇ ਸੱਪਾਂ 'ਚ ਭੱਜਦੇ ਆ, ਸੱਪ ਡੰਗ ਵੀ ਮਾਰਦੇ ਆ।
ਹੂੰ ਨਾ।
ਤੇ ਇੱਥੇ ਦੇਖ ਲਓ ਫ੍ਰੀ 'ਚ ਕੀ ਕੀ ਫੈਸਿਲਿਟੀਆਂ ਲੱਗ ਆ। ਫ੍ਰੀ ਫੈਸਿਲਿਟੀ ਹੈ ਜੀ ਸਾਰੀ।
ਗਾਹਾਂ ਉੱਤੇ ਫੁੱਟਬਾਲ ਗਰਾਊਂਡ ਆ, ਕ੍ਰਿਕਟ ਗਰਾਊਂਡ ਆ ਪਿੱਛੇ ਆ, ਉਹ ਵੀ ਸਾਰਾ ਫ੍ਰੀ ਚ।
ਜਿਹਨੇ ਸ਼ਾਵਰ ਲੈਣਾ ਸ਼ਾਵਰ ਲੈ ਸਕਦਾ, ਵਾਸ਼ਰੂਮ ਵੀ ਬਣੇ ਆ।
ਆਪਣਾ ਆ ਕਿੱਟ ਕੁੱਟ ਚੇਂਜ ਕਰਨ ਨੂੰ ਉਹਨਾਂ ਦੇ ਬੱਕਰ ਬੱਕਰੇ ਆ।
ਓਹੋ, ਕੁੜੀਆਂ ਮੁੰਡਿਆਂ ਲਈ ਸਾਰੇ ਵੱਖਰੋ। ਤੇ ਸਾਡੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਆਈਟੀਆਈ ਗਰਾਊਂਡ 'ਚ ਆਉਂਦੀਆਂ, ਉਹਨਾਂ ਲਈ ਵਾਸ਼ਰੂਮ ਜਾਣ ਲਈ ਵੀ ਕੋਈ ਫੈਸਿਲਿਟੀ ਨਹੀਂ, ਪਾਣੀ ਪੀਣ ਤੱਕ ਦੀ ਕੋਈ ਫੈਸਿਲਿਟੀ ਨਹੀਂ। ਫਿਰ ਅਸੀਂ ਕਹਿੰਦੇ ਆ ਕਿ ਸਾਡਾ ਗੋਲਡ ਮੈਡਲ ਕਿਉਂ ਨਹੀਂ ਆਉਂਦਾ, ਓਲੰਪਿਕਸ 'ਚ ਗੋਲਡ ਮੈਡਲ ਕਿਉਂ ਨਹੀਂ ਆਉਂਦਾ? ਦੇਖੋ ਅਸੀਂ ਕਿੰਨੇ ਪਿੱਛੇ ਆ। ਇਸੇ ਕਰਕੇ ਨਾ ਕੰਟਰੀਆਂ 'ਚ ਜਿਹੜੇ ਪਲੇਅਰ ਆ ਉਹ ਵਧੀਆ ਪਰਫਾਰਮੈਂਸ ਦੇ ਪਾਉਂਦੇ, ਕਿਉਂਕਿ ਪ੍ਰੈਕਟਿਸ ਕਰਨ ਲਈ ਉਹਨਾਂ ਕੋਲ ਜਗ੍ਹਾ ਹੈ, ਉਹਨਾਂ ਕੋਲ ਗਰਾਊਂਡ ਹੈ ਔਰ ਵਧੀਆ ਖਾਣਾ ਖਾਂਦੇ ਆ, ਜਿਹਨਾਂ ਜਿਹਦੇ ਨਾਲ ਉਹਨਾਂ ਦਾ ਸਟੈਮਿਨਾ ਵੀ ਬਣਦਾ, ਜਾਨ ਵੀ ਆਉਂਦੀ ਹੈ। ਤੇ ਸਾਨੂੰ ਮਿਲਦਾ ਕੀ ਹੈ? ਸਿਰਫ ਧੱਕੇ ਜਾਂ ਸੱਪਾਂ ਦੇ ਡੰਗ।
ਆਹੋ
ਕਰੀਏ ਮਾੜੇ ਤਾਂ ਇਹ ਲੀਡਰ ਐ ਬੈਠੇ ਆ।
ਆਹੋ, ਨਾਗੀ ਨਾਗ।
ਖੋਖਲਾ ਹੋ ਗਿਆ ਸੀ ਔਰ ਇਹਨੂੰ ਇੱਥੇ ਇਸ ਤਰੀਕੇ ਵਰਤਿਆ ਗਿਆ ਕਿ ਲੋਕੀ ਬਹਿ ਕੇ ਖਾ ਪੀ ਸਕਣ ਜਾਂ ਇਹਦੇ ਵਰਤੋਂ 'ਚ ਲਿਆ ਸਕਣ। ਇਹ ਨਹੀਂ ਕਿ ਇੱਥੇ ਦਰਖਤ ਕੱਟਿਆ, ਜਿਵੇਂ ਆਪਣੇ ਸਰਕਾਰੀ ਸਕੂਲਾਂ 'ਚ ਦਰਖਤ ਕੱਟ ਲੈਂਦੇ ਆ, ਰਾਤੋਂ ਰਾਤ ਗਾਇਬ ਕਰਕੇ ਉਹਨੂੰ ਵੇਚ ਲੈਂਦੇ ਆ, ਕਾਗਜ਼ਾਂ 'ਚ ਦਿਖਾ ਦਿੰਦੇ ਕਿ ਜੀ ਡਿੱਗ ਗਿਆ, ਸਾਡਾ ਖਰਚਾ ਬਹੁਤ ਹੋਇਆ ਉਹਨੂੰ ਚੱਕ ਕੇ ਇੱਕ ਥਾਂ ਤੇ ਲੈ ਕੇ ਜਾਣ ਨੂੰ, ਲੇਕਿਨ ਉਹ ਸਾਰਾ ਪੈਸਾ ਜੇਬ 'ਚ ਜਾਂਦਾ।